ਹੂ।
ਨੀ ਵਹੁਟੀਏ, ਕੀ ਕਰਨ ਡਈ ਆ?
ਮੰਮੀ ਜੀ, ਗਿੱਧਾ ਪੈਣ ਡਿਆ, ਗਿੱਧਾ।
ਗਿੱਧਾ?
ਡੰਬਲ ਲਾਉਣ ਡਈ ਮੰਮੀ ਜੀ, ਤੁਹਾਨੂੰ ਪਤਾ ਤੇ ਹੈਗਾ ਹੈ।
ਨਾ ਤੈਨੂੰ ਕੀ ਲੋੜ ਪੈ ਗਈ ਡੰਬਲ ਲਾਉਣ ਦੀ?
ਜਦੋਂ ਮੈਂ ਇੱਥੇ ਵਿਆਹੀ ਆਈ ਸੀ ਨਾ, ਤੁਹਾਡੇ ਰਿਸ਼ਤੇਦਾਰਾਂ ਨੇ ਕੋਈ ਗੁਣ ਨਹੀਂ ਵੇਖੇ। ਜਦੋਂ ਵੇਖਣ ਆਏ ਤੇ ਬਸ ਵਹੁਟੀ ਬੜੀ ਮੋਟੀ ਆ। ਮੈਂ ਸੋਚਿਆ ਮੈਂ ਪਤਲੀ ਹੋ ਕੇ ਵਿਖਾਉਣਾ ਹੈ।
ਨਾ ਰੋਟੀ ਤੇਰੇ ਪਿਓ ਨੇ ਬਣਾਉਣੀ ਆ?
ਜਦੋਂ ਰੋਟੀ ਦਾ ਟਾਈਮ ਹੋਏਗਾ ਮੰਮੀ, ਜਦੋਂ ਬਣਾ ਲੂੰਗੀ, ਤੇ ਹੁਣ ਜਿਹਨੂੰ ਭੁੱਖ ਲੱਗੀ ਆਪੇ ਬਣਾ ਲਵੇ।
ਕੀ?
ਮਤਲਬ ਮੰਮੀ ਜੀ, ਰੋਟੀ ਦੇ ਟਾਈਮ ਤਿੰਨ ਹੁੰਦੇ ਆ ਤੇ ਮੈਨੂੰ ਇੱਥੇ ਆ ਕੇ ਪਤਾ ਲੱਗਾ ਕਿ ਰੋਟੀ ਦੇ ਟਾਈਮ ਅੱਠ ਵੀ ਹੁੰਦੇ ਆ। ਮੈਨੂੰ ਇਹ ਨਹੀਂ ਗੱਲ ਸਮਝ ਆਉਂਦੀ ਮੰਮੀ ਜੀ, ਵਹੁਟੀ ਸੋਹਣੀ ਹੋਵੇ, ਮਾੜੀ ਹੋਵੇ, ਗੋਰੀ ਹੋਵੇ, ਕਾਲੀ ਹੋਵੇ, ਮੋਟੀ ਹੋਵੇ, ਪਤਲੀ ਹੋਵੇ, ਕਰਨੀ ਤੇ ਸਹੁਰਿਆਂ ਨੇ ਕੁੱਤੇ ਖਾਣੀ ਹੁੰਦੀ ਆ। ਫਿਰ ਜਿੱਦਾਂ ਦੀ ਮਰਜ਼ੀ ਕੁੜੀ ਹੋਵੇ, ਕਰਾਣਾ ਤੇ ਆਪਾਂ ਕੰਮ ਹੀ ਹੁੰਦਾ ਆ।
ਡੰਬਲ ਆਪਣੇ ਪੇਕੇ ਲਾ ਲੈਂਦੀ।
ਮੰਮੀ ਜੀ, ਉਹਨਾਂ ਨੇ ਤੇ ਖਵਾ ਪਿਆ ਕੇ ਮੈਨੂੰ ਇੰਨੀ ਤਗੜੀ ਕੀਤਾ ਸੀ। ਸਨੀ ਦਿਓਲ ਦਾ ਢਾਈ ਕਿਲੋ ਹੱਥ ਸੁਣਿਆ ਸੀ?
ਆਹੋ, ਸੁਣਿਆ ਆ।
ਮੈਂ ਜਿਮ ਲਾ ਕੇ ਨਾ ਡੇਢ ਕਿਲੋ ਦਾ ਹੱਥ ਬਣਾਉਣਾ ਆ। ਫੇਰ ਜਦੋਂ ਡੇਢ ਕਿਲੋ ਦੇ।